ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਜੀ ਵਿਪਲਵ ਭੱਲਾ, ਐਮ ਡੀ ਆਫ ਰੋਇਲ ਘੂੰਮਣ ਰਿਜ਼ੋਰਟ ਮਹਿਤਪੁਰ, ਆਪਣੇ ਸਾਰੇ ਇਲਾਕਾ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਤੇ ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਉਣ ਵਾਲੇ ਸਾਰੇ ਤਿਉਹਾਰ ਆਪਣੇ ਸਾਰਿਆਂ ਲਈ ਖੁਸ਼ੀਆਂ ਭਰੇ ਰਹਿਣ। ਇੱਕ ਵਾਰ ਫਿਰ ਇਲਾਕਾ ਨਿਵਾਸੀਆਂ ਨੂੰ ਆਉਣ ਵਾਲੇ ਤਿਉਹਾਰਾਂ ਦੀਆਂ ਲੱਖ ਲੱਖ ਵਧਾਈਆਂ।
ਮੈਂ ਪੰਕਜ ਕਪਿਲਾ, G M from royal ਘੁੰਮਣ ਰਿਜ਼ੋਰਟ ਮਹਿਤਪੁਰ ਤੋਂ, ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੇ ਸਟਾਫ ਵੱਲੋਂ ਦੀਵਾਲੀ ਦੇ ਸ਼ੁਭ ਮੌਕੇ ਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਮੈਂ ਉਸ ਸੱਚੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਉਣ ਵਾਲੀ ਦੀਵਾਲੀ, ਆਉਣ ਵਾਲੇ ਸਾਰੇ ਪਰਵ ਸਾਰਿਆਂ ਲਈ ਖੁਸ਼ੀਆਂ ਲਈ ਭਰੇ ਹੋਣ, ਸਾਰਿਆਂ ਨੂੰ ਖੁਸ਼ੀਆਂ ਦੇਣ। ਸਾਡੇ ਇਸ ਰਿਜ਼ੋਰਟ ਵਿੱਚ ਲਗਭਗ ਪੰਜ ਸੌ, ਸਵਾ ਪੰਜ ਸੌ ਬੰਦੇ ਦੀ ਅੰਦਰ ਗੈਦਰਿੰਗ ਆਰਾਮ ਨਾਲ ਖੁੱਲ੍ਹੀ ਡੁੱਲੀ ਹੋ ਜਾਂਦੀ ਹੈ। ਖੁੱਲ੍ਹਾ ਹਾਲ ਹੈ ਤੇ ਅਤੇ ਸਾਡੇ ਕੋਲ ਖੁੱਲ੍ਹੀ ਪਾਰਕਿੰਗ ਹੈਗੀ ਹੈ ਜੀ। ਤੇ ਪਲੱਸ ਅਸੀਂ ਬਹੁਤ ਹੀ ਵਾਜਿਬ ਰੇਟ ਨਾਲ ਸ਼ਹਿਰ ਨਾਲੋਂ ਤੇ ਇਲਾਕੇ ਦੇ ਜਿੰਨੇ ਵੀ ਹੋਰ ਰਿਜ਼ੋਰਟ ਹੈ, ਉਹਨਾਂ ਦੇ ਮੁਤਾਬਿਕ ਬਹੁਤ ਹੀ ਸਸਤੀ ਕੈਟਰਿੰਗ ਤੇ ਬ ਬੈਸਟ ਕੈਟਰਿੰਗ ਦਾ ਪ੍ਰਬੰਧ ਕੀਤਾ ਹੋਇਆ ਹੈ। ਇੱਕ ਵਾਰੀ ਫਿਰ ਮੇਰੇ ਵੱਲੋਂ ਤੇ ਮੇਰੇ ਪੂਰੇ ਸਟਾਫ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਜਿੰਨੇ ਵੀ ਆਉਣ ਵਾਲੇ ਪਰਵ ਆ, ਤੁਹਾਡੇ ਲਈ ਖੁਸ਼ੀਆਂ ਭਰੇ ਹੋਣ।